ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ।
ਜਨਤਕ ਤੌਰ ਤੇ ਸੱਚੀਆਂ ਗੱਲਾਂ ਕਰ ਰਿਹਾ ਹਾਂ ਕਿ ਰੁਪਿੰਦਰ ਕੌਰ ਨੂੰ ਫਰੀਦਕੋਟ ਸੈਂਟਰਲ ਜੇਲ੍ਹ ਦੇ ਵਿੱਚ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਇਹ ਆਮ ਕਤਲੋ ਗਾਰਤ ਵਾਲਾ ਮਸਲਾ ਨਹੀਂ, ਇਸ ਮੁਕੱਦਮੇ ਨੂੰ ਪੰਜਾਬੀਆਂ ਨੇ ਬੜੀ ਕੋਚਰੀ ਅੱਖ ਨਾਲ ਬੜੀ ਇੱਕ ਬਾਜ ਅੱਖ ਨਾਲ ਇਹਨੂੰ ਵੇਖ ਰਹੇ ਆ।
ਜੀ ਜੀ ਬਿਲਕੁਲ ਜੀ।
ਇਹਦੇ ਵਿੱਚ ਜਦੋਂ ਵੀ ਕੋਈ ਕਮੀ ਪੇਸ਼ੀ ਹੁੰਦੀ ਹੈ, ਭਾਵੇਂ ਉਹ ਸਮਾਜਿਕ ਤੌਰ ਤੇ ਹੋਵੇ, ਭਾਵੇਂ ਉਹ ਪੰਜਾਬ ਪੁਲਿਸ ਦੇ ਤੌਰ ਤੇ ਹੋਵੇ ਭਾਵੇਂ ਉਹ ਜੇਲ੍ਹ ਪ੍ਰਸ਼ਾਸਨ ਹੈ ਉਹਦੇ ਤੌਰ ਤੇ ਹੋਵੇ, ਤਾਂ ਉਸ ਕਮੀ ਪੇਸ਼ੀ ਨੂੰ ਉਜਾਗਰ ਸਮੇਂ-ਸਮੇਂ ਸਿਰ ਸੋਸ਼ਲ ਮੀਡੀਆ ਰਾਹੀਂ ਕੀਤਾ ਜਾ ਰਿਹਾ।
ਜੀ, ਬਿਲਕੁਲ ਜੀ।
ਪਰਿਵਾਰ ਨੂੰ ਇੱਕ ਫੋਨ ਆਉਂਦਾ ਹੈ, ਉਹ ਫੋਨ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਜੇਲ੍ਹ ਨਾਲ ਸੰਬੰਧ ਰੱਖਦੇ ਹਾਂ, ਮੈਂ ਰੈਂਕ ਨਹੀਂ ਦੱਸੂਗਾ ਤੇ ਨਾ ਹੀ ਮੈਂ, ਕਿਉਂਕਿ ਇਹ ਇੱਕ ਗੁਪਤ ਇਨਫੋਰਮੇਸ਼ਨ ਹੈ।
ਹੂੰ ਜੀ।
ਤਾਂ ਪਰਿਵਾਰ ਨੂੰ ਫੋਨ ਆਉਂਦਾ ਕਿ ਜਿਹੜੀ ਲੜਕੀ ਰੁਪਿੰਦਰ ਕੌਰ ਹੈ, ਜਿਸ ਨੇ ਤੁਹਾਡੇ ਲੜਕੇ ਜਿਹੜਾ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਉਸ ਨੂੰ ਲੋੜ ਤੋਂ ਵੱਧ ਸੁੱਖ ਸਹੂਲਤਾਂ ਜੇਲ੍ਹ 'ਚ ਮੁਹੱਈਆ ਕਰਾਈਆਂ ਜਾ ਰਹੀਆਂ।
ਹੂੰ ਜੀ, ਅੱਛਾ।
ਤੇ ਜੇਲ੍ਹ ਕਿਹੜੀ ਹੈ? ਮਾਡਰਨ ਸੈਂਟਰਲ ਜੇਲ੍ਹ ਫਰੀਦਕੋਟ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਬੜੀ ਨਵੀਂ ਤਕਨੀਕ ਨਾਲ ਤਿਆਰ ਕੀਤਾ ਗਿਆ ਤੇ ਵੱਡੇ ਵੱਡੇ ਪੱਧਰ ਤੇ ਉਹਦੇ ਵਿੱਚ ਜਿਹੜੇ ਕੈਦੀ ਭਰਤੀ ਕੀਤੇ ਗਏ ਨੇ।
ਜੀ, ਹੂੰ ਜੀ।
ਤੇ ਇਹ ਜਿਹੜੀ ਜੇਲ੍ਹ ਹੈ, ਇਹ ਫਰੀਦਕੋਟ ਤੋਂ ਜਦੋਂ ਆਪਾਂ ਤਲਵੰਡੀ ਨੂੰ ਜਾਂਦੇ ਆ ਤਾਂ ਇੱਕ ਪਿੰਡ ਆਉਂਦਾ ਟਹਿਣਾ, ਉਸ ਟਹਿਣੇ ਪਿੰਡ ਤੋਂ ਪਹਿਲਾਂ ਖੱਬੇ ਪਾਸੇ ਜੀਟੀ ਰੋਡ ਉੱਤੇ ਇਹ ਜੇਲ੍ਹ ਹੈ।
ਜੀ, ਜੀ, ਜੀ।
ਤਾਂ ਜਦੋਂ ਸਰਦਾਰ ਕੁਲਦੀਪ ਸਿੰਘ ਮ੍ਰਿਤਕ ਗੁਰਵਿੰਦਰ ਸਿੰਘ ਦੇ ਫਾਦਰ ਨੂੰ ਇਹ ਮੈਸੇਜ ਲੱਗਦਾ ਹੈ ਤਾਂ ਸੁਭਾਵਿਕ ਹੈ ਕਿ ਜਿਸ ਬਾਪ ਦੇ ਪਿੰਡੇ ਤੇ, ਪਰਿਵਾਰ ਤੇ, ਗੁਰਵਿੰਦਰ ਸਿੰਘ ਦੀ ਮਾਂ ਤੇ ਐਡਾ ਵੱਡਾ ਕਹਿਰ ਹੋਇਆ ਹੋਵੇ, ਪੰਜਾਬੀ ਸਾਥ ਦੇ ਰਹੇ ਹੋਣ ਤੇ ਤਕਰੀਬਨ ਤਕਰੀਬਨ ਜਿਹੜਾ ਇਨਵੈਸਟੀਗੇਸ਼ਨ ਸੱਤਰ ਅੱਸੀ ਪਰਸੈਂਟ ਪੰਜਾਬ ਪੁਲਿਸ ਨੇ ਕਲੀਅਰ ਕਰ ਲਈ ਹੋਵੇ ਤੇ ਇਹ ਗੱਲ ਸਪਸ਼ਟ ਹੋ ਗਈ ਕਿ ਧਰਮ ਪਤਨੀ ਨੇ ਆਪਦਾ ਘਰ ਵਾਲਾ ਮਾਰਿਆ ਤੇ ਘਰ ਵਾਲਾ ਵੀ ਇੱਕ ਸ਼ਰੀਫ ਇਨਸਾਨ, ਗੁਰਸਿੱਖ ਇਨਸਾਨ, ਸ਼ਰੀਫ ਇਨਸਾਨ, ਪੱਗ ਬੰਨਣ ਵਾਲਾ ਤੇ ਪੜ੍ਹਿਆ ਲਿਖਿਆ ਡਬਲ ਐਮ ਏ।
ਜੀ, ਬਿਲਕੁਲ, ਹੂੰ ਜੀ, ਹੂੰ
ਤਾਂ ਜਦੋਂ ਬਾਪ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਦੇ ਮਤਲਬ ਤੁਸੀਂ, ਮੈਂ ਸੁਭਾਵਿਕ ਤੌਰ ਤੇ ਹਰ ਪੰਜਾਬੀ ਨੂੰ ਕਹਿਣਾ ਵੀ ਤੁਸੀਂ ਆਪਦੇ ਮਨ 'ਚ ਇਹ ਗੱਲ ਸੋਚੋ ਕਿ ਤੁਹਾਡੇ ਅੰਦਰ ਇੱਕ ਅੱਗ ਲੱਗ ਜੇ ਕਿ ਇੰਨੀ ਵੱਡੀ ਘਟਨਾ ਹੋਣ ਦੇ ਬਾਵਜੂਦ ਪੰਜਾਬੀਆਂ ਦਾ ਐਡਾ ਵੱਡਾ ਵਿਰੋਧ, ਰੋਹ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਕਿ ਇਹ ਗਲਤ ਘਟਨਾ ਹੋਈ ਹੈ।
ਬਿਲਕੁਲ,
ਅਜਿਹੇ ਕੰਡਕਟ ਕਰਨ ਵਾਲੀ ਇੱਕ ਲੜਕੀ ਨੂੰ ਜਿਹੜਾ ਇੱਕ ਜੇਲ੍ਹ ਹੈ ਉਹਦੇ ਵਿੱਚ ਉਹਨੂੰ ਸਹੂਲਤਾਂ ਮਿਲ ਰਹੀਆਂ, ਤਾਂ ਇੱਕ ਵੱਡਾ ਵੱਡਾ ਸ਼ੱਕ ਹੈ, ਇਹ ਸ਼ੱਕ ਦੇ ਦਾਇਰੇ 'ਚ ਗੱਲਾਂ ਆ ਜਾਂਦੀਆਂ।
ਹੂੰ ਹੂੰ ਜੀ ਬਿਲਕੁਲ ਬਿਲਕੁਲ
ਸੋ ਮੈਂ ਇਹ ਸਮਝਦਾ ਕਿ ਜੇਲ੍ਹ ਦੀ ਪਰਿਭਾਸ਼ਾ ਇਹ ਹੈ ਕਿ ਜਿਸ ਬੰਦੇ ਨੇ ਸਮਾਜਿਕ ਤੌਰ ਤੇ ਕੋਈ ਧੱਕੇਸ਼ਾਹੀ ਕੀਤੀ ਹੈ, ਸਕੇ ਭਰਾ ਨੇ ਸਕੇ ਭਰਾ ਦਾ ਹੱਕ ਖਾਧਾ, ਕੋਈ ਮਾਮਿਆਂ ਨੇ ਭਤੀਜਿਆਂ ਨਾਲ ਜਾਂ ਭਾਂਜਿਆਂ ਨਾਲ ਠੱਗੀਆਂ ਮਾਰੀਆਂ, ਜਾਂ ਸਮਾਜਿਕ ਤੌਰ ਤੇ ਕੋਈ ਗਲਤ ਕੰਮ ਕੀਤਾ, ਤਾਂ ਉਹਨਾਂ ਲਈ ਜੇਲ੍ਹਾਂ ਬਣੀਆਂ ਇੱਕ ਸੁਧਾਰ ਘਰ, ਨਾ ਕਿ ਐਸ਼ੋ ਆਰਾਮ ਦਾ ਘਰ।
ਜੀ, ਹੂੰ ਹੂੰ ਬਿਲਕੁਲ, ਹੂੰ
ਲੇਕਿਨ ਬੜੀ ਮੈਂ ਅੱਜ ਦੁਖੇ ਮਨ ਨਾਲ ਇਹ ਤੁਹਾਨੂੰ ਗੱਲ ਕਹਿ ਰਿਹਾ ਕਿ ਪੰਜਾਬ ਦੀਆਂ ਜੇਲ੍ਹਾਂ, ਚਾਹੀਦਾ ਤਾਂ ਇਹ ਸੀ ਕਿ ਅੰਗਰੇਜ਼ਾਂ ਦੇ ਜੇਲ੍ਹਾਂ ਵਾਂਗ ਇੱਕ ਕਾਲੇ ਪਾਣੀ ਦੀ ਜੇਲ੍ਹ ਹੁੰਦੀ, ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਤੇ ਇੱਕ ਭੈ ਹੁੰਦਾ ਕਿ ਪਤਾ ਨਹੀਂ ਉਸ ਚਾਰ ਦੀਵਾਰੀ ਦੇ ਅੰਦਰ ਸਾਡੇ ਨਾਲ ਕੀ ਹੋਊਗਾ।
ਬਿਲਕੁਲ, ਹੂੰ ਕੀ ਹੋਊਗਾ, ਬਿਲਕੁਲ,
ਲੇਕਿਨ ਜਿਹੜੇ ਪੈਸੇ ਵਾਲੇ ਪੰਜਾਬੀ ਆ, ਜਿਹੜੇ ਗਲਤ ਕੰਡਕਟ ਕਰ ਕਰਕੇ ਜੇਲ੍ਹਾਂ 'ਚ ਜਾ ਰਹੇ ਆ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਐਸ਼ੋ ਆਰਾਮ ਦੀ ਜ਼ਿੰਦਗੀ ਇੰਜੋਏ ਕਰ ਰਹੇ ਆ।
ਹੂੰ
ਲੇਕਿਨ ਇਸ ਪਾਰਟਿਕੂਲਰ ਕੇਸ ਦੇ ਵਿੱਚ ਉਸ ਲੜਕੀ ਨੂੰ ਗੱਦੇ ਮੁਹੱਈਆ ਕਰਾਉਣੇ, ਉਸ ਲੜਕੀ ਨੂੰ ਆਪਦੇ ਮਨਪਸੰਦ ਦੀ ਬੈਰਕ ਮੁਹੱਈਆ ਕਰਾਉਣੀ, ਉਸ ਲੜਕੀ ਵੱਲੋਂ ਬੈਰਕ ਕਹੀ ਜਾਣੀ ਕਿ ਮੈਂ ਇੱਥੇ ਨਹੀਂ ਇੱਥੇ ਰਹਿਣਾ ਚਾਹੁੰਦੀ ਆ, ਉਹਦੀ ਗੱਲ ਮੰਨ ਲਈ ਜਾਣੀ, ਇਹ ਗੱਲਾਂ ਖੁਫੀਆ ਤੰਤਰ ਰਾਹੀਂ ਗੱਲਾਂ ਬਾਹਰ ਨਿਕਲ ਕੇ ਆ ਰਹੀਆਂ।
ਅੱਛਾ, ਹੂੰ ਹੂੰ ਸਾਹਮਣੇ ਆਈਆਂ,
ਸਾਨੂੰ ਕੋਈ ਸ਼ੌਂਕ ਨਹੀਂ ਵਾਰੀ-ਵਾਰੀ ਅਸੀਂ ਪੰਜਾਬੀਆਂ ਨੂੰ ਇੱਕ ਵਿਸ਼ੇ ਦੇ ਉੱਤੇ ਇਸ ਗੱਲ ਨੂੰ ਖਿੱਚਤੂ ਕਰੀਏ।
ਬਿਲਕੁਲ
ਠੀਕ ਹੈ, ਪਰਿਵਾਰ ਨਾਲ ਧੱਕਾ ਹੋਇਆ, ਪਰਿਵਾਰ ਬਹੁਤ ਔਖੇ ਹਾਲਾਤਾਂ ਚੋਂ ਟੱਪ ਰਿਹਾ ਹੈ। ਮੇਰੇ ਖਿਆਲ ਨਾਲ ਗੁਰਵਿੰਦਰ ਸਿੰਘ ਦੇ ਬਾਪ ਦਾ ਦਸ ਕਿਲੋ ਭਾਰ ਵੀ ਘਟ ਗਿਆ ਹੋਣਾ ਇਸ ਸਾਰੇ ਘਟਨਾਕ੍ਰਮ ਦੇ ਵਿੱਚ, ਕਿ ਸਜ਼ਾ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ।
ਜੀ,
ਲੇਕਿਨ ਉਸੇ ਪੰਜਾਬ ਦੇ ਵਿੱਚ ਇੱਕ ਤੰਤਰ ਹੈ ਜਿਹਨੂੰ ਆਪਾਂ ਅਫਸਰਸ਼ਾਹੀ ਕਹਿ ਦਿੰਦੇ ਹਾਂ।
ਹੂੰ
ਉਸ ਅਫਸਰਸ਼ਾਹੀ ਦੇ ਨਾਲ ਸੰਬੰਧਿਤ ਜੇਲ੍ਹ ਮਹਿਕਮੇ ਦੇ ਅਫਸਰ, ਉਹ ਕਿਸੇ ਵੀ ਰੈਂਕ ਦੇ ਹੋ ਸਕਦੇ ਆ, ਕਿਉਂਕਿ ਹਲੇ ਤੱਕ ਸਾਡੇ ਕੋਲੇ ਪੁਖਤਾ ਨਹੀਂ ਗੱਲਾਂ ਆ ਰਹੀਆਂ।
ਹੂੰ ਬਿਲਕੁਲ, ਹੂੰ
ਲੇਕਿਨ ਕੁਝ ਅਫਸਰ ਨੇ ਜੋ ਮਦਾਦੀ ਨੇ ਇਸ ਜਿਹੜੀ ਦੋਸ਼ਣ ਹੈ ਰੁਪਿੰਦਰ ਕੌਰ, ਜਿਹਨੇ ਇਹ ਕਨਸਪੀਰੇਟਡ ਮਰਡਰ ਕੀਤਾ ਆਪਦੇ ਹਸਬੰਡ ਗੁਰਵਿੰਦਰ ਕੌਰ ਦਾ, ਸੁੱਖਣ ਵਾਲਾ ਮਰਡਰ ਕੇਸ ਜਿਹਨੂੰ ਆਪਾਂ ਕਹਿ ਦਿੰਦੇ ਆ।
ਜੀ ਜੀ ਜੀ
ਸੋ ਹੁਣ ਗੱਲ ਵਿਸ਼ਾ ਇਹ ਹੈ ਕਿ ਇਹ ਗੱਲਾਂ ਸੱਚੀਆਂ ਨਿਰਭਉ ਜੀ ਕਿ ਪੰਜਾਬ ਦੀਆਂ ਜੇਲ੍ਹਾਂ ਚੋਂ ਨਸ਼ੇ ਮਿਲਦੇ ਰਹੇ ਆ, ਮੁਕੱਦਮੇ ਦਰਜ ਵੀ ਹੋਏ ਆ, ਔਨ ਰਿਕਾਰਡ ਦਰਜ ਹੋਏ ਆ।
ਹੂੰ ਬਿਲਕੁਲ,
ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਮਿਲਦੇ ਰਹੇ ਆ, ਮੁਕੱਦਮੇ ਦਰਜ ਹੋਏ ਆ, ਔਨ ਰਿਕਾਰਡ ਇਹ ਗੱਲ ਹੈ।
ਹੂੰ
ਜਿੱਥੇ ਇਹ ਚੀਜ਼ਾਂ ਮਿਲ ਸਕਦੀਆਂ ਉੱਥੇ ਸੁੱਖ ਸਹੂਲਤਾਂ ਤਾਂ ਬਹੁਤ ਛੋਟੀ ਗੱਲ ਹੈ, ਉਹ ਸੁਭਾਵਿਕ ਹੈ।
ਬਿਲਕੁਲ। ਪਰ ਕਾਰਨ ਕੀ ਜੀ, ਆਪਾਂ ਕਹਿੰਦੇ ਨਸ਼ਾ ਮਿਲਦਾ ਉਹ ਬਹੁਤ ਮਹਿੰਗਾ ਮਿਲਦਾ, ਮੋਬਾਈਲ ਮਿਲਦੇ ਆ ਬਹੁਤ ਮਹਿੰਗੇ ਮਿਲਦੇ ਆ, ਤਾਂ ਰੁਪਿੰਦਰ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ ਪਿੱਛੇ? ਜੇ ਉਹਦਾ ਪਰਿਵਾਰ ਕਹਿ ਰਿਹਾ, ਉਸਦੇ ਪਿਤਾ ਦਾ ਬਿਆਨ ਆਂਦਾ ਅਸੀਂ ਆਪਦੀ ਕੁੜੀ ਦਾ ਸਾਥ ਨਹੀਂ ਦੇ ਰਹੇ, ਤਾਂ ਫਿਰ ਪਿੱਛੋਂ ਉਹਦੀ ਬੈਕ ਬਣ ਕੇ ਉਹਦੀ ਸਪੋਰਟ ਕੌਣ ਕਰ ਰਿਹਾ?
ਹੁਣ ਇਹੀ ਤਾਂ ਇੱਕ ਕੁਐਸਚਨ ਮਾਰਕ ਹੈ, ਇਹੀ ਇੱਕ ਤਫਤੀਸ਼ ਦਾ ਵਿਸ਼ਾ ਹੈ।
ਹੂੰ ਜੀ।
ਮੈਂ ਮਾਨਯੋਗ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਏਡੀਜੀਪੀ ਪ੍ਰਿਜ਼ਨ, ਜੇਲ੍ਹਾਂ ਦੇ ਜਿਹੜੇ ਏਡੀਜੀਪੀ ਨੇ, ਮੈਂ ਇਹਨਾਂ ਦੋਨਾਂ ਜਾਣਿਆਂ ਨੂੰ ਸਿੱਧਮ ਸਿੱਧਾ ਇੱਕ ਸਵਾਲ ਪਰਿਵਾਰ ਵੱਲੋਂ ਕਰ ਰਿਹਾ।
ਜੀ ਜੀ।
ਇਹ ਨਾ ਸੋਚਣ ਕਿ ਮੈਂ ਬੋਲ ਰਿਹਾ, ਕਿਉਂਕਿ ਮੇਰਾ ਕੰਮ ਹੈ ਵਕਾਲਤ ਕਰਨ ਦਾ।
ਜੀ। ਹੂੰ
ਮੈਂ ਜੇ ਅੱਜ ਆਊਟਸਪੋਕਨ ਹੋ ਕੇ ਬੋਲ ਰਿਹਾ ਤੇ ਉਹ ਸਿਰਫ ਤੇ ਸਿਰਫ ਇਸ ਗੱਲ ਕਰਕੇ ਬੋਲ ਰਿਹਾ ਕਿ ਸਰਦਾਰ ਕੁਲਦੀਪ ਸਿੰਘ ਦੀ ਮਾਨਸਿਕ ਸਥਿਤੀ ਠੀਕ ਨਹੀਂ, ਉਹਨਾਂ ਨੇ ਆਪਦਾ ਪੁੱਤ ਗਵਾਇਆ, ਉਸ ਪਰਿਵਾਰ ਦਾ ਮਾਹੌਲ ਠੀਕ ਨਹੀਂ, ਉਸ ਪਰਿਵਾਰ ਨੇ ਮੇਰੀ ਡਿਊਟੀ ਲਾਈ ਹੈ ਕਿ ਇਸ ਸਾਰੇ ਘਟਨਾਕ੍ਰਮ ਨੂੰ ਅੰਜਾਮ ਦੇਣਾ ਤੇ ਸਜ਼ਾ ਦਿਵਾਉਣੀ ਹੈ।
ਬਿਲਕੁਲ। ਜੀ। ਹੂੰ
ਸੋ ਮੈਂ ਪੰਜਾਬੀਆਂ ਨੂੰ ਵੇਖਦੇ ਹੋਏ ਕਿ ਪੰਜਾਬੀ ਕੀ ਚਾਹੁੰਦੇ ਨੇ, ਮੈਂ ਪੰਜਾਬੀਆਂ ਦੀ ਪੈਰਵਾਈ ਕਰਦੇ ਹੋਏ, ਪਰਿਵਾਰ ਦੀ ਪੈਰਵਾਈ ਕਰਦੇ ਹੋਏ, ਸਰਦਾਰ ਕੁਲਦੀਪ ਸਿੰਘ ਮ੍ਰਿਤਕ ਦੇ ਬਾਪ ਦੇ ਅੱਖਾਂ ਚੋਂ ਨਿਕਲੇ ਹੰਝੂਆਂ ਦੀ ਪੈਰਵਾਈ ਕਰਦੇ ਹੋਏ ਮੈਂ ਜਨਤਕ ਤੌਰ ਤੇ ਸੱਚੀਆਂ ਗੱਲਾਂ ਕਰ ਰਿਹਾ ਹਾਂ ਕਿ ਰੁਪਿੰਦਰ ਕੌਰ ਨੂੰ ਫਰੀਦਕੋਟ ਸੈਂਟਰਲ ਜੇਲ੍ਹ ਦੇ ਵਿੱਚ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ।
ਜੀ। ਹੂੰ ਜੀ। ਜੀ।
ਤੇ ਇਹਦੇ ਵਿੱਚ ਮੈਂ ਸਿੱਧਮ ਸਿੱਧਾ ਮਾਣਯੋਗ ਏਡੀਜੀਪੀ ਪੰਜਾਬ ਉਹਨਾਂ ਨੂੰ ਸਵਾਲ ਕਰਦਾ ਕਿ ਪਰਿਵਾਰ ਉਹਨਾਂ ਦਾ ਵੀ ਹੈ, ਉਹ ਵੀ ਪਰਿਵਾਰਾਂ ਵਾਲੇ ਨੇ, ਬੱਚਿਆਂ ਵਾਲੇ ਨੇ।
ਜੀ। ਹੂੰ
ਅੱਜ ਇੱਕ ਸਧਾਰਨ ਜੱਟ ਜ਼ਿਮੀਂਦਾਰ ਪਰਿਵਾਰ ਪੰਜਾਬ ਦਾ, ਉਹਦੇ ਨਾਲ ਅੱਜ ਧੱਕਾ ਹੋਇਆ।
ਹੂੰ
ਹੁਣ ਉਸ ਔਰਤ ਨੂੰ ਜੇਲ੍ਹ 'ਚ ਇਸ ਗੱਲ ਕਰਕੇ ਭੇਜਿਆ ਕਿ ਉਹਨੂੰ ਰਿਪੈਂਟੈਂਸ ਫੀਲ ਹੋਵੇ ਕਿ ਮੈਥੋਂ ਗਲਤੀ ਹੋਈ ਹੈ।
ਹੂੰ ਜੀ।
ਜੇ ਉੱਥੇ ਕੋਈ ਬੰਦੇ ਪੁਸ਼ਤ ਪਨਾਹੀ ਕਰ ਰਹੇ ਆ ਉਸ ਔਰਤ ਦੀ, ਚਾਹੇ ਉਹ ਅਫਸਰ ਰੈਂਕ ਦੇ ਨੇ, ਚਾਹੇ ਉਹ ਕੋਈ ਰਿਸ਼ਤੇਦਾਰ ਨੇ, ਚਾਹੇ ਉਹ ਕੋਈ ਉਹਦੇ ਦੋਸਤ ਮਿੱਤਰ ਨੇ ਜਾਂ ਸਮਾਜ ਦੇ ਕੋਈ ਨੈਗੇਟਿਵ ਪੀਪਲ ਨੇ।
ਜੀ। ਹੂੰ ਹੂੰ ਜੀ।
ਨੈਗੇਟਿਵ ਪੀਪਲ ਤੋਂ ਤੁਸੀਂ ਗੱਲ ਸਮਝਦੇ ਹੋ ਵੀ ਕ੍ਰਿਮੀਨਲ ਮਾਈਂਡਡ ਬੰਦੇ, ਕੋਈ ਨੈਕਸਸ ਹੈ, ਕੋਈ ਨੈਟਵਰਕ ਹੈ। ਕਿਉਂਕਿ ਜਿੱਥੋਂ ਤੱਕ ਨਿਰਭਉ ਜੀ ਮੈਨੂੰ ਪਤਾ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪੈਸੇ ਦੇਣ ਤੋਂ ਬਿਨਾਂ ਸਹੂਲਤ ਨਹੀਂ ਮਿਲਦੀ।
ਬਿਲਕੁਲ।
ਤੁਸੀਂ ਏਟੀਐਮ ਸਵੈਪ ਕਰੋ, ਚਾਹੇ ਆਪਦੇ ਤੁਸੀਂ ਬੈਰਕ ਦੇ ਵਿੱਚ ਟੀਵੀ ਲਵਾ ਲਓ।
ਹੂੰ
ਤੁਸੀਂ ਏਟੀਐਮ ਸਵੈਪ ਕਰੋ, ਚਾਹੇ ਆਪਦੀ ਬੈਰਕ ਦੇ ਵਿੱਚ ਤੁਸੀਂ ਫ੍ਰਿਜ ਲਵਾ ਲਓ।
ਹੂੰ
ਤੁਸੀਂ ਏਟੀਐਮ ਸਵੈਪ ਕਰੋ, ਤੁਸੀਂ ਆਪਦੀ ਬੈਰਕ ਦੇ ਵਿੱਚ ਹੀਟਰ ਲਾ ਕੇ ਆਪਦੀ ਰੋਟੀ ਆਪ ਪਕਾ ਸਕਦੇ ਹੋ।
ਹੂੰ
ਪਰ ਮੈਂ ਇਹ ਬੇਨਤੀ ਕਰਦਾ ਮਾਣਯੋਗ ਅਫਸਰਸ਼ਾਹੀ ਨੂੰ ਤੇ ਖਾਸ ਕਰਕੇ ਫਰੀਦਕੋਟ ਮਾਡਰਨ ਸੈਂਟਰਲ ਜੇਲ੍ਹ ਦੇ ਅਫਸਰਾਂ ਨੂੰ ਤੇ ਡੀਜੀਪੀ ਪੰਜਾਬ ਨੂੰ ਕਿ ਫਿਰ ਜੇਲ੍ਹਾਂ ਦੀ ਪਰਿਭਾਸ਼ਾ ਕੀ ਹੈ?
ਜੀ।
ਜੇ ਜੇਲ੍ਹਾਂ ਦੇ ਵਿੱਚ ਸਖਤਾਈ ਨਹੀਂ ਹੋਣੀ, ਜੇ ਜੇਲ੍ਹਾਂ ਦੇ ਵਿੱਚ, ਯਾਨੀ ਕਿ ਮੈਂ ਵੇਖੋ ਮੈਨੂੰ ਕਹਿਣਾ ਨਹੀਂ ਚਾਹੀਦਾ, ਲੇਕਿਨ ਗੱਲ ਇਹ ਹੈ ਕਿ ਪੰਜਾਬੀ ਜਿੰਨੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਸ ਸੁੱਖਣ ਵਾਲਾ ਮਰਡਰ ਕੇਸ ਦੇ ਨਾਲ ਇੱਕ ਇਮੋਸ਼ਨਲੀ ਜੁੜੇ ਹੋਏ ਨੇ।
ਹੂੰ ਬਿਲਕੁਲ।
ਮੈਂ ਕਲੀਅਰ ਕੱਟ ਇਹ ਗੱਲ ਅੱਜ ਜਨਤਕ ਤੌਰ ਤੇ ਕਹਿਣਾ ਕਿ ਪੰਜਾਬ ਦੀਆਂ ਜੇਲ੍ਹਾਂ ਇੱਕ ਮਲਟੀ ਕਰੋੜ ਬਿਜ਼ਨਸ ਬਣ ਚੁੱਕੀਆਂ।
ਹੂੰ
ਮਲਟੀ ਕਰੋੜ ਬਿਜ਼ਨਸ ਬਣ ਚੁੱਕੀਆਂ, ਯਾਨੀ ਕਿ ਤਕੜੇ ਸਰਮਾਏਦਾਰਾਂ ਵਾਸਤੇ ਉਹ ਜੇਲ੍ਹ ਨਹੀਂ, ਉਹ ਇੱਕ ਆਰਾਮ ਘਰ ਹੈ, ਸੁਧਾਰ ਘਰ ਨਹੀਂ, ਆਰਾਮ ਘਰ ਹੈ।
ਜੀ। ਜੀ। ਹੂੰ।
ਜਿਹੜੇ ਗਰੀਬ ਕੁਰਬੇ ਜਿਨ੍ਹਾਂ ਕੋਲੇ ਕੁਝ ਵੀ ਨਹੀਂ, ਉਹ ਵਿਚਾਰੇ ਉੱਥੇ ਰੁਲਦੇ ਫਿਰਦੇ ਆ ਜੇਲ੍ਹਾਂ ਦੇ ਵਿੱਚ।
ਵਕੀਲ ਸਾਹਿਬ, ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਕਿ ਉਹ ਇੰਨੀ ਐਸ਼ ਵਾਲਾ ਜੀਵਨ ਜੀ ਰਹੀ ਹੈ?
ਬਿਲਕੁਲ, ਅਸੀਂ ਸੰਪਰਕ ਵੀ ਕੀਤਾ, ਅਸੀਂ ਇਸ ਗੱਲ ਦੇ ਉੱਤੇ ਸਖਤੀ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮਾਣਯੋਗ ਜਿਹੜੇ ਉੱਚ ਅਫਸਰ ਹੈ ਉਹਨਾਂ ਕਦੇ ਅਸੀਂ ਲਿਖਤੀ ਇੱਕ ਵਾਰਤਾਲਾਪ ਵੀ ਕੀਤੀ ਹੈ ਜਿਹੜੀ ਰਿਕਾਰਡ ਦਾ ਹਿੱਸਾ ਬਣੀ ਰਹੇ।
ਹੂੰ। ਜੀ। ਓਕੇ।
ਸਾਡਾ ਮੰਤਵ ਇਹ ਹੈ ਕਿ ਉਹ ਬੰਦੇ ਕੌਣ ਨੇ ਜੋ ਇਹ ਸਹੂਲਤਾਂ ਪ੍ਰੋਵਾਈਡ ਕਰ ਰਹੇ ਨੇ ਐਂਡ ਉਹ ਕਿਉਂ ਕਰ ਰਹੇ ਨੇ, ਉਹਨਾਂ ਦਾ ਮਕਸਦ ਕੀ ਹੈ।
ਹੂੰ। ਹੂੰ। ਜੀ।
ਸੋ ਇਹ ਇੱਕ ਤਫਤੀਸ਼ ਦੀਆਂ ਗੱਲਾਂ ਨੇ।
ਜੀ। ਇੱਕ ਸਾਹਮਣੇ ਆਂਦਾ ਕਿ ਜੋ ਉਸਦਾ ਆਸ਼ਿਕ ਸੀਗਾ ਉਹ ਕਿਤੇ ਨਾ ਕਿਤੇ ਉਹ ਡਰੱਗ ਡੀਲਰਾਂ ਨਾਲ ਰਲਿਆ ਹੋਇਆ ਸੀ, ਆਪ ਵੀ ਨਸ਼ਾ ਵੇਚਦਾ ਸੀ, ਇਹਦੇ ਵਿੱਚ ਕੋਈ ਸਾਹਮਣੇ ਆਇਆ?
ਜੀ, ਇਹ ਇਹ ਨਿਰਭਉ ਜੀ, ਜਦੋਂ ਕੋਈ ਮੁਕੱਦਮਾ ਦਰਜ ਹੁੰਦਾ ਤਾਂ ਉਹਦੇ ਤਫਤੀਸ਼ਾਂ ਦੇ ਐਂਗਲ ਬਣਾਏ ਜਾਂਦੇ।
ਜੀ।
ਪੰਜਾਬ ਪੁਲਿਸ ਦੀ ਤਫਤੀਸ਼ ਕਰਨ ਦਾ ਇੱਕ ਤਰੀਕਾ, ਉਹਦੇ ਉੱਤੇ ਕਿਤਾਬਾਂ ਵੀ ਬੜੀਆਂ ਲਿਖੀਆਂ ਗਈਆਂ।
ਹੂੰ।
ਤੁਸੀਂ ਵੇਖੋਗੇ ਕਿ ਕੋਈ ਵੀ ਮੁਕੱਦਮੇ ਨੂੰ ਇੱਕ ਐਂਗਲ ਤੋਂ ਨਹੀਂ ਵੇਖਿਆ ਜਾਂਦਾ ਕਿ ਜੇ ਬੰਦਾ ਐਨਡੀਪੀਐਸ ਦੇ ਮੁਕੱਦਮੇ ਦੇ ਵਿੱਚ ਮੁਕੱਦਮੇ ਦੇ ਵਿੱਚ ਜੇਲ੍ਹ ਆ ਗਿਆ ਤੇ that means ਕਿ ਉਹ ਇਕੱਲਾ ਉਹੀ ਕੰਮ ਕਰਦਾ, ਉਹ ਉਸ ਦੇ ਨਾਲ ਹੋਰ ਕੀ ਕੀ ਗੱਲ ਕਰਦਾ।
ਹੂੰ।
ਜਿਹੜਾ ਇਹ ਮੌਜੂਦਾ ਕੇਸ ਹੈ ਇਹਦੇ ਵਿੱਚ ਡਾਊਟ ਹੈ ਤੇ ਤਾਂ ਹੀ ਅਸੀਂ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਮਾਨਯੋਗ ਪੰਜਾਬ ਜ਼ਿਲ੍ਹਾ ਪੁਲਿਸ ਨੂੰ ਕਿ ਤਫਤੀਸ਼ ਇਸ ਐਂਗਲ ਤੋਂ ਵੀ ਕੀਤੀ ਜਾਵੇ ਕਿ ਇਹ ਮਰਡਰ ਦੇ ਨਾਲ ਨਾਲ ਕੀ ਕੋਈ ਡਰੱਗ ਰੈਕਟ ਤਾਂ ਨਹੀਂ ਇਹਦੇ ਨਾਲ ਜੁੜਿਆ ਹੋਇਆ, ਕੋਈ ਡਰੱਗ ਮਨੀ ਤਾਂ ਨਹੀਂ ਇਹਦੇ ਨਾਲ ਜੁੜੀ ਹੋਈ, ਕਿਉਂਕਿ ਜਿਹੜਾ ਮੁਲਜ਼ਮ ਨੰਬਰ ਤਿੰਨ ਹੈ ਡੱਬਵਾਲੀ ਵਾਲਾ, ਉਹਦੇ ਤੇ ਐਨਡੀਪੀਐਸ ਦਾ ਮੁਕੱਦਮਾ ਔਨ ਰੈਕੋਰਡ ਦਰਜ ਹੈ, ਐਨਡੀਪੀਐਸ ਦਾ ਮੁਕੱਦਮਾ ਦਰਜ ਹੈ।
ਹੂੰ। ਜੀ। ਹੂੰ। ਹੂੰ। ਅੱਛਾ।
That means ਕਿ ਉਹਦਾ ਕੋਈ ਨਾ ਕੋਈ ਸਬੰਧ ਨਾਰਕੋਟਿਕਸ ਨਾਲ ਹੈਗਾ।
ਹੂੰ।
ਹੁਣ ਉਸ ਬੰਦੇ ਦਾ ਬੱਲੂਆਣੇ ਵਾਲੇ ਮੁੰਡੇ ਨਾਲ ਆਪਸ 'ਚ ਕੀ ਲਿੰਕ ਹੈ?
ਹੂੰ।
ਤੁਸੀਂ ਤੇ ਮੈਂ ਜੇ ਦੋਸਤ ਬਣੇ ਤਾਂ ਇਸ ਸੋਸ਼ਲ ਮੀਡੀਆ ਕਰਕੇ ਬਣੇ, ਅਦਰਵਾਈਜ਼ ਭਾਵੇਂ ਆਪਣਾ ਜ਼ਿਲ੍ਹਾ ਇੱਕ ਹੈ ਲੇਕਿਨ ਆਪਾਂ ਮਿਲੇ ਤਾਂ ਇਸ ਗੱਲ ਕਰਕੇ ਮਿਲੇ ਨਾ, ਇਸ ਸੁੱਖਣ ਵਾਲਾ ਕੇਸ ਕਰਕੇ।
ਹੂੰ। ਹੂੰ।
ਹੁਣ ਜੇ ਉਹ ਦੋਨੇ ਬੰਦੇ ਮਿਲੇ ਆ ਤਾਂ ਉਹਨਾਂ ਦਾ ਆਪਸ 'ਚ ਲਿੰਕ ਕੀ ਹੈ?
ਹੂੰ।
ਹੁਣ ਉਹਦੇ ਫਾਦਰ ਦੀ ਬੱਲੂਆਣੇ 'ਚ ਇੱਕ ਮੈਡੀਕਲ ਦੀ ਦੁਕਾਨ ਹੈ।
ਜੀ।
ਹੁਣ ਚਾਰ ਕਿੱਲੇ ਵਾਲਾ ਜੱਟ ਜ਼ਿਮੀਂਦਾਰ ਬੰਦਾ ਲੈਵਿਸ਼ ਲਾਈਫ ਨਹੀਂ ਜਿਉ ਸਕਦਾ।
ਬਿਲਕੁਲ।
ਹੁਣ ਉਸ ਦੀ ਪੈਰਵਾਈ ਕੌਣ ਕਰ ਰਿਹਾ ਹੈ? ਇਸ ਮੁਕੱਦਮੇ ਦੇ ਵਿੱਚ ਤਿੰਨ ਮੁਲਜ਼ਮਾਂ ਤੋਂ ਇਲਾਵਾ ਹੋਰ ਕੌਣ ਕੌਣ ਹੈ? ਮੈਂ ਤੁਹਾਨੂੰ ਅੱਗੇ ਵੀ ਦੱਸ ਰਿਹਾ ਸੀਗਾ, ਤੁਸੀਂ ਮੈਨੂੰ ਪੁੱਛੀ ਵੀ ਹੋ ਕੱਲ, ਤੁਸੀਂ ਜਨਤਕ ਤੌਰ ਤੇ ਵੀ ਮੈਨੂੰ ਪੁੱਛ ਸਕਦੇ ਹੋ ਕਿ ਫਰੀਦਕੋਟ ਸ਼ਹਿਰ ਨਾਲ ਰਿਲੇਟਡ ਕੋਈ ਮੈਡੀਕਲ ਨਾਲ ਰਿਲੇਟਡ ਕੋਈ ਹੋਰ ਲੜਕੀ ਤਾਂ ਨਹੀਂ ਜਿਹੜੀ ਇਸ ਮੁਕੱਦਮੇ 'ਚ ਤਫਤੀਸ਼ ਆਉਣੀ ਬਾਕੀ ਹੈ, ਜਿਹੜੀ ਕਿ ਇਸ ਮੁਲਜ਼ਮ ਰੁਪਿੰਦਰ ਕੌਰ ਦੀ ਸਹੇਲੀ ਹੋਵੇ।
ਜੀ ਜੀ ਜੀ। ਹੂੰ। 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 ਹੂੰ।
ਇਹ ਵੀ ਇੱਕ ਚਰਚਾ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹੂੰ।
ਉਵੇਂ ਹੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਇਹ ਜਿਹੜਾ ਬੱਲੂਆਣਾ ਹੈ ਉਸ ਦੇ ਵਿੱਚ ਕੋਈ ਹੋਰ ਵਿਅਕਤੀ ਤਾਂ ਨਹੀਂ ਜਿਹਨੇ ਇਸ ਮੁਲਜ਼ਮ ਹਰਕਮਲ ਦੀ ਮਦਦ ਕੀਤੀ ਹੋਵੇ ਇਸ ਸਾਰੇ ਕ੍ਰਾਈਮ ਨੂੰ ਅੰਜਾਮ ਦੇਣ ਦੇ ਵਿੱਚ।
ਹੂੰ। ਹੂੰ।
ਸੋ ਇਹ ਗੱਲਾਂ ਕੀ ਹੁੰਦੀਆਂ ਕਿ ਕੁਝ ਗਵਾਂਢੀਆਂ ਤੋਂ, ਕੁਝ ਪਿੰਡ ਵਾਲਿਆਂ ਤੋਂ, ਕੁਝ ਬੱਲੂਆਣੇ ਦੇ ਲੋਕਾਂ ਤੋਂ ਇਹ ਇੱਕ ਇਨਫੋਰਮੇਸ਼ਨ ਗੈਦਰ ਹੁੰਦੀ ਹੈ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਝੂਠੀ ਨਿਕਲ ਜਾਂਦੀ ਹੈ ਤੇ ਪੰਜਾਹ ਪਰਸੈਂਟ ਸੱਚ ਤੇ ਆਧਾਰਿਤ ਹੁੰਦੀ ਹੈ।
ਹੂੰ।
ਸੋ ਜਿੰਨੀਆਂ ਅੱਜ ਤੱਕ ਸੋਸ਼ਲ ਮੀਡੀਆ ਤੇ ਖਬਰਾਂ ਚੱਲੀਆਂ, ਜਿੰਨੀਆਂ ਗੱਲਾਂ ਸੋਸ਼ਲ ਮੀਡੀਆ